ਸਾਹਿਬ ਜੀ। ਬਲਿਓ ਚਿਰਾਗ ਅੰਧਿਆਰ ਮਹਿ, ਸਭ ਕਲ ਉਤਰੀ ਇਕ ਨਾਮ ਧਰਮ। ਪ੍ਰਗਟ ਸਕਲ ਹਰ ਭਵਨ ਮਹਿ, ਜਨ ਨਾਨਕ ਗੁਰ ਪਾਰ ਬ੍ਰਹਮ। ਗਿਆਨ ਧਿਆਨ ਕਿਛ ਕਰਮ ਨ ਜਾਣਾ, ਸਾਰ ਨ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਪਵਨ ਸਨਮਾਨਯੋਗ ਜੁਗੋ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਕ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਹਜ਼ੂਰੀ ਅੰਦਰ ਜੁੜ ਬੈਠੀ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ, ਆਪ ਜੀ ਵਡਭਾਗੇ ਹੋ ਜੋ ਵੱਡੇ ਸਤਿਗੁਰੂ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਪਾਵਨ ਪ੍ਰਕਾਸ਼ ਦਿਹਾੜਾ ਮਨਾਉਣ ਦੀ ਜੋ ਸਤਿਗੁਰਾਂ ਨੇ ਸਮਰੱਥਾ ਬਖਸ਼ਿਸ਼ ਸਾਡੇ ਸਭਨਾਂ ਉੱਤੇ ਕੀਤੀ ਹੈ। ਰਲ ਮਿਲ ਕਰਕੇ ਆਪ ਜੀ ਪਿਛਲੇ ਰੋਜ਼ ਤੋਂ ਲਗਾਤਾਰ ਸਾਧ ਸੰਗਤ ਸਤਿਗੁਰਾਂ ਦੇ ਹਜ਼ੂਰ ਦਰਸ਼ਨ ਕਰਕੇ, ਲਗਾਤਾਰ ਸੇਵਾਵਾਂ ਨਿਭਾ ਕਰਕੇ, ਕੋਈ ਲੰਗਰਾਂ ਦੇ ਵਿੱਚ ਸੇਵਾ ਕਰ ਰਿਹਾ ਹੈ, ਕੋਈ ਸੰਗਤ ਵਿੱਚ ਬੈਠ ਕੇ ਹਰ ਜਸ ਨਾਲ ਜੁੜ ਰਿਹਾ ਹੈ ਤੇ ਬੜੀ ਭਾਵਨਾ ਦੇ ਨਾਲ ਆਪ ਜੀ ਸਤਿਗੁਰਾਂ ਦਾ ਪ੍ਰਕਾਸ਼ ਪੁਰਬ ਮਨਾ ਰਹੇ ਹੋ। ਹੁਣੇ ਆਪ ਜੀ ਨੇ ਰਸ ਭਿੰਨਾ ਕੀਰਤਨ ਕੀਰਤਨੀਏ ਸਿੰਘਾਂ ਪਾਸੋਂ ਆਪ ਜੀ ਨੇ ਸਰਵਣ ਕੀਤਾ ਹੈ। ਪਾਵਨ ਸ਼ਬਦ ਆਪ ਜੀ ਨੂੰ ਰਾਗੀ ਸਿੰਘਾਂ ਨੇ ਸਰਵਣ ਕਰਵਾਇਆ ਹੈ ਕਿ ਫਿਰਿ ਬਾਬਾ ਗਿਆ ਬਗਦਾਦ ਨੂੰ, ਬਾਹਰ ਜਾਏ ਕੀਆ ਅਸਥਾਨਾ, ਇੱਕ ਬਾਬਾ ਅਕਾਲ ਰੂਪ, ਦੂਜਾ ਰਬਾਬੀ ਮਰਦਾਨਾ।
ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੀਆਂ ਉਦਾਸੀਆਂ ਦੀ ਜੋ ਉਲੇਖ ਭਾਈ ਗੁਰਦਾਸ ਜੀ ਨੇ ਆਪਣੀ ਇਸ ਪਹਿਲੀ ਵਾਰ ਦੇ ਅੰਦਰ ਕੀਤਾ ਹੈ, ਉਸ ਪਹਿਲੀ ਵਾਰ ਦੀ ਇਹ ਸਾਧ ਸੰਗਤ ਪੈਂਤੀਵੀਂ ਪੌੜੀ ਹੈ, ਜੋ ਆਪ ਜੀ ਨੇ ਹੁਣੇ ਕੀਰਤਨ ਰੂਪ ਦੇ ਵਿੱਚ ਸਰਵਣ ਕੀਤੀ ਹੈ। ਸਾਧ ਸੰਗਤ, ਗੁਰੂ ਨਾਨਕ ਸਾਹਿਬ ਨੇ ਆਪਣੀਆਂ ਉਦਾਸੀਆਂ ਵੇਲੇ ਪਤਾ ਨਹੀਂ ਕਿੰਨੇ ਕੁ ਐਸੇ ਮਨੁੱਖਾਂ ਨੂੰ ਉਤਾਰਿਆ ਹੈ, ਕਿੰਨਿਆਂ ਕੁ ਨੂੰ ਸਤਿਗੁਰਾਂ ਨੇ ਉਸ ਪਰਮਾਰਥ ਦੇ ਰਾਹ ਦੇ ਉੱਤੇ, ਰੱਬ ਦੇ ਰਾਹ ਦੇ ਉੱਤੇ, ਪਰਮੇਸ਼ਰ ਦੇ ਰਾਹ ਦੇ ਉੱਤੇ ਤੋਰਿਆ ਹੈ, ਤੇ ਉਹਨਾਂ ਦੀ ਕੋਈ ਗਿਣਤੀ ਨਹੀਂ ਹੈ। ਕਿਉਂਕਿ ਕਿਸੇ ਕਵੀ ਨੇ ਲਿਖਿਆ, ਤਾਰੇ ਗਿਣੇ ਜਾਤ ਹੈ, ਤੇਰੇ ਤਾਰੇ ਨਾ ਗਿਣਾਤ ਹੈ। ਕਹਿੰਦੇ ਕਿ ਤਾਰੇ ਤੇ ਕੋਈ ਨਾ ਕੋਈ ਵਿਅਕਤੀ ਗਿਣ ਸਕਦਾ ਹੈ, ਪਰ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਤੂੰ ਕਿੰਨੇ ਕੁ ਤਾਰ ਦਿੱਤੇ, ਇਹ ਕੋਈ ਵੀ ਨਹੀਂ ਅੱਜ ਤੱਕ ਗਿਣ ਸਕਿਆ, ਨਹੀਂ ਗਿਣ ਸਕਦਾ ਸਾਧ ਸੰਗਤ। ਕਈ ਐਸੀਆਂ ਜਗ੍ਹਾਵਾਂ ਹਨ, ਅੱਜ ਵੀ ਸਾਧ ਸੰਗਤ ਉਹਨਾਂ ਜਗ੍ਹਾ ਦੇ ਉੱਤੇ ਜਦੋਂ ਜਾਈਦਾ ਤੇ ਉਸ ਜਗ੍ਹਾ ਦੇ ਲੋਕ ਆਪਣੇ ਹੀ ਢੰਗ ਤਰੀਕੇ ਦੇ ਨਾਲ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਨੂੰ ਨਮਸਕਾਰਾ ਕਰਦੇ ਆ। ਕੀ ਤਿੱਬਤ, ਕੀ ਚੀਨ, ਸਾਧ ਸੰਗਤ, ਇਸੇ ਪ੍ਰਕਾਰ ਜੋ ਭਾਈ ਗੁਰਦਾਸ ਜੀ ਨੇ ਇਹ ਪੌੜੀ ਉਚਾਰਨ ਕੀਤੀ ਹੈ ਮਹਾਰਾਜ ਦੀ ਬਗਦਾਦ ਦੀ ਫੇਰੀ ਬਾਰੇ, ਸਾਨੂੰ ਸਾਧ ਸੰਗਤ ਇਹ ਪੂਰੀ ਸਿੱਖਿਆ ਦਿੰਦੀ ਹੈ ਕਿਵੇਂ ਮਹਾਰਾਜ ਸਤਿਗੁਰਾਂ ਨੇ ਬਗਦਾਦ ਦੀ ਧਰਤੀ ਦੇ ਉੱਤੇ ਜਾ ਕਰਕੇ ਪੀਰ ਦਸਤਗੀਰ ਨੂੰ ਮਹਾਰਾਜ ਨੇ ਆਪਣਾ ਸਿੱਖ ਬਣਾ ਲਿਆ। ਉਹ ਪੀਰ ਦਸਤਗੀਰ ਜਿਹਨੇ ਇਹ ਐਲਾਨ ਕਰ ਦਿੱਤਾ ਸੀ ਬਗਦਾਦ ਦੀ ਧਰਤੀ ਦੇ ਉੱਤੇ ਕਿ ਕੋਈ ਵੀ ਇੱਥੇ ਕੀਰਤਨ ਨਹੀਂ ਕਰ ਸਕਦਾ, ਕੋਈ ਵੀ ਇੱਥੇ ਗਾਉਣ ਦੀ ਜਿਹੜੀ ਹੈ ਹਰੇਕ ਨੂੰ ਮਨਾਹੀ ਕਰ ਦਿੱਤੀ ਕਿ ਕੋਈ ਗਾ ਹੀ ਨਹੀਂ ਸਕਦਾ। ਪਰ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ ਨੇ ਬਾਹਰ ਬੈਠ ਕਰਕੇ ਬਗਦਾਦ ਸ਼ਹਿਰ ਦੇ ਤੇ ਭਾਈ ਮਰਦਾਨੇ ਨੂੰ ਨਾਲ ਲੈ ਕੇ ਕੀਰਤਨ ਕੀਤਾ ਹੈ। ਜਿਸ ਜਗ੍ਹਾ ਦੇ ਉੱਤੇ ਗਾਉਣ ਦੀ ਮਨਾਹੀ ਹੈ ਤੇ ਗੁਰੂ ਨਾਨਕ ਸਾਹਿਬ ਜੀ ਕੀਰਤਨ ਕਰ ਰਹੇ ਨੇ। ਇਹੀ ਗਵਾਹੀ ਸਾਧ ਸੰਗਤ ਇਸ ਪੌੜੀ ਦੇ ਵਿੱਚ ਆਪ ਜੀ ਨੇ ਜੋ ਕੀਰਤਨ ਰੂਪ 'ਚ ਸਰਵਣ ਕੀਤੀ ਹੈ, ਇਹਦੇ ਵਿੱਚ ਦਿੱਤੀ ਹੈ ਕਿ ਇੱਕ ਬਾਬਾ ਅਕਾਲ ਰੂਪ, ਦੂਜਾ ਰਬਾਬੀ ਮਰਦਾਨਾ। ਧੰਨ ਭਾਈ ਮਰਦਾਨਾ ਜੀ, ਉਹਨਾਂ ਨੇ ਰਬਾਬ ਦੀ ਤਾਰ ਛੇੜੀ ਹੈ ਤੇ ਇੱਧਰ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਕੀਰਤਨ ਆਰੰਭ ਕਰ ਦਿੱਤਾ ਬਗਦਾਦ ਦੇ ਬਾਹਰ ਬੈਠ ਕੇ। ਜਦੋਂ ਕੀਰਤਨ ਦੀ ਆਰੰਭਤਾ ਕੀਤੀ ਤੇ ਬਗਦਾਦ ਦੇ ਲੋਕ ਜਿਹੜੇ ਸ਼ਹਿਰ ਨੂੰ ਆਉਣ ਜਾਣ ਵਾਲੇ ਸਨ, ਉਹਨਾਂ ਨੇ ਦੇਖਿਆ, ਭਾਈ ਇੱਥੇ ਤੇ ਸਾਡੇ ਕੀਰਤਨ ਕਰਨ ਦੀ ਮਨਾਹੀ ਹੈ, ਕੋਈ ਕੀਰਤਨ ਨਹੀਂ ਕਰ ਸਕਦਾ, ਕਿਸੇ ਪ੍ਰਕਾਰ ਦਾ ਕੋਈ ਗਾਉਣ ਨਹੀਂ ਗਾ ਸਕਦਾ, ਕਿਉਂਕਿ ਸਾਧ ਸੰਗਤ ਉਸ ਸਮੇਂ ਇਹੋ ਜਿਹੇ ਹਾਲਾਤ ਹੋ ਗਏ ਸਨ, ਗਾਉਣਾ ਵਜਾਉਣਾ ਜਿਹੜਾ ਸੀ, ਕਹਿੰਦੇ ਸਨ ਇਹਦੇ ਨਾਲ ਰੱਬ ਨਾਲੋਂ ਧਿਆਨ ਟੁੱਟਦਾ।
ਗੱਲ ਤੇ ਵੀ ਸੱਚੀ ਹੈ। ਅਜੋਕੇ ਸਮੇਂ ਵੀ ਆਪਾਂ ਦੇਖਦੇ ਹਾਂ ਸਾਧ ਸੰਗਤ, ਜਦੋਂ ਕੋਈ ਗਾਉਣ ਵਜਾਉਣ ਕਰਦਾ ਹੈ ਤੇ ਅਸ਼ਲੀਲ ਗਾਣੇ ਆਦਿ ਗਾ ਕਰਕੇ ਤੇ ਸਾਧ ਸੰਗਤ ਉਹ ਮਨੁੱਖ ਦੇ ਮਨ ਨੂੰ ਮਾਇਆ ਵੱਲ ਨੂੰ ਜਿਹੜਾ ਵਧਾ ਦਿੰਦਾ ਹੈ, ਪਰਮਾਰਥ ਦੇ ਰਾਹ ਤੋਂ ਇਹ ਸੰਗੀਤ ਭਟਕਾ ਦਿੰਦਾ ਹੈ। ਗੱਲ ਤੇ ਪੀਰ ਦਸਤਗੀਰ ਦੀ ਸਹੀ ਸੀ, ਪਰ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਇਹ ਉਪਦੇਸ਼ ਦਿੱਤਾ ਹੈ ਜੋ ਦਾਸ ਅੱਗੇ ਆਪ ਜੀ ਨੂੰ ਸਰਵਣ ਕਰਾਏਗਾ। ਆਪਾਂ ਇਤਿਹਾਸ ਵੱਲੋਂ ਹੋਈਏ ਕਿ ਜਦੋਂ ਸਤਿਗੁਰਾਂ ਨੇ ਕੀਰਤਨ ਕੀਤਾ ਹੈ ਤੇ ਹੋਇਆ ਕੀ ਹੈ ਸਾਧ ਸੰਗਤ, ਇਹ ਪੀਰ ਦਸਤਗੀਰ ਦੇ ਕੋਲ ਜਾ ਕਰਕੇ ਕਿਸੇ ਨੇ ਸ਼ਿਕਾਇਤ ਕੀਤੀ ਹੈ ਕਿ ਪੀਰਾ, ਬਾਹਰ ਤੇਰੇ ਬਗਦਾਦ ਸ਼ਹਿਰ ਦੇ ਵਿੱਚ ਜਿੱਥੇ ਤੂੰ ਇਹ ਐਲਾਨ ਕੀਤਾ ਕਿ ਕੋਈ ਗਾ ਨਹੀਂ ਸਕਦਾ, ਉਸ ਸ਼ਹਿਰ ਦੇ ਬਾਹਰ ਬੈਠਾ ਕੋਈ ਕੀਰਤਨ ਕਰ ਰਿਹਾ ਹੈ, ਕੋਈ ਪੜ੍ਹ ਰਿਹਾ ਹੈ, ਕੋਈ ਗਾ ਰਿਹਾ ਹੈ, ਤੂੰ ਉਹਨੂੰ ਕਿਉਂ ਨਹੀਂ ਰੋਕਦਾ? ਇੱਥੋਂ ਤੱਕ ਵੀ ਕੁਝ ਇਤਿਹਾਸਕਾਰਾਂ ਨੇ ਜ਼ਿਕਰ ਕੀਤਾ ਹੈ, ਉਹ ਕਹਿੰਦੇ ਕਿ ਪੀਰ ਦੇ ਆਪ ਕੰਨਾਂ ਦੇ ਵਿੱਚ ਇਹ ਧੰਨ ਗੁਰੂ ਨਾਨਕ ਸਾਹਿਬ ਦੀ ਬਾਣੀ ਜਿਹੜੀ ਸੀ ਨਾ, ਕੀਰਤਨ ਰੂਪ ਦੇ ਵਿੱਚ ਇਹਨੇ ਸਰਵਣ ਕੀਤੀ ਤੇ ਫਿਰ ਭੱਜਾ ਆਇਆ ਸੀ। ਰਹੋ ਵਿਚਾਰ ਭਾਵੇਂ ਕੋਈ ਸੱਦ ਕੇ ਲੈ ਆਇਆ ਜਾਂ ਇਹਦੇ ਕੰਨਾਂ 'ਚ ਵਿਚਾਰ ਪਈ, ਇਹ ਸੁਣੀ ਇਹਨੇ ਤੇ ਇਹ ਸਾਧ ਸੰਗਤ ਬਗਦਾਦ ਦੇ ਲੋਕਾਂ ਨੂੰ ਇਕੱਠਾ ਕੀਤਾ ਇਸ ਪੀਰ ਦਸਤਗੀਰ ਨੇ। ਤੇ ਸਾਧ ਸੰਗਤ ਉਹਨਾਂ ਨੇ ਹੱਥ ਦੇ ਵਿੱਚ ਇੱਕ ਇੱਕ ਪੱਥਰ ਫੜਿਆ। ਇਹਨੂੰ ਇਸਲਾਮ ਦੇ ਵਿੱਚ ਕਹਿੰਦੇ ਆ ਸੰਗਸਾਰ ਕਰਨਾ, ਪੱਥਰ ਮਾਰਨੇ। ਸਾਧ ਸੰਗਤ ਪੱਥਰ ਫੜੇ ਹੈ ਸਭਨਾਂ ਨੇ ਤੇ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਵੱਲ ਨੂੰ ਆਣ ਕਰਕੇ ਮਹਾਰਾਜ ਦੇ ਉੱਤੇ ਪੱਥਰ ਮਾਰਨ ਲੱਗੇ ਨੇ। ਤੇ ਭਾਈ ਗੁਰਦਾਸ ਜੀ ਕਹਿੰਦੇ, ਦਿੱਤੀ ਬਾਂਗ ਨਿਵਾਜ ਕਰ ਸੁੰਨ ਸਮਾਨ ਹੋਆ ਜਹਾਨਾ। ਸਤਿਗੁਰ ਕਹਿੰਦੇ ਪੱਥਰ ਜਦੋਂ ਮਾਰਨ ਵਾਸਤੇ ਹੱਥ ਉਠਾਏ ਤੇ ਧੰਨ ਗੁਰੂ ਨਾਨਕ ਸਾਹਿਬ ਨੇ ਸਤਿ ਸ਼੍ਰੀ ਅਕਾਲ ਕਿਹਾ। ਇਤਿਹਾਸਕਾਰ ਕਹਿੰਦੇ ਜਿਸ ਸਮੇਂ ਪੱਥਰ ਲੈ ਕੇ ਆਏ ਸਨ ਨਾ, ਉਸ ਸਮੇਂ ਨਮਾਜ਼ ਦਾ ਟਾਈਮ ਹੋਇਆ ਸੀ, ਨਮਾਜ਼ ਪੜ੍ਹਨ ਦਾ। ਪਰ ਦੇਖੋ ਕਿੰਨਾ ਹੰਕਾਰ ਸੀ ਪੀਰ ਦਸਤਗੀਰ ਦੇ ਅੰਦਰ, ਆਪਣੀ ਨਮਾਜ਼ ਦਾ ਸਮਾਂ ਛੱਡ ਕੇ ਤੇ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਪੱਥਰ ਮਾਰਨ ਵਾਸਤੇ ਆ ਗਿਆ। ਤੇ ਧੰਨ ਗੁਰੂ ਨਾਨਕ ਸਾਹਿਬ ਨੇ ਸੱਤ ਕਰਤਾਰ ਜਦੋਂ ਸ਼ਬਦ ਕਿਹਾ ਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਇਹ ਸ਼ਬਦ ਕਹਿਣ ਦੀ ਦੇਰ ਸੀ ਤੇ ਭਾਈ ਗੁਰਦਾਸ ਜੀ ਕਹਿੰਦੇ ਸੁੰਨ ਮੁੰਨ ਨਗਰੀ ਭਈ ਦੇਖ ਪੀਰ ਭਇਆ ਹੈਰਾਨਾ। ਕਹਿੰਦੇ ਜਿਨ੍ਹਾਂ ਨੇ ਪੱਥਰ ਹੱਥ 'ਚ ਫੜੇ ਸਨ ਉਹ ਉੱਥੇ ਦੇ ਉੱਥੇ ਹੀ ਖੜੇ ਰਹਿ ਗਏ ਤੇ ਸਾਧ ਸੰਗਤ ਗੁਰੂ ਨਾਨਕ ਸਾਹਿਬ ਦੇ ਪੱਥਰ ਨਹੀਂ ਵੱਜਾ, ਉੱਥੇ ਦੇ ਉੱਥੇ ਹੱਥ ਰੁਕ ਗਏ। ਜਦੋਂ ਹੱਥ ਰੁਕੇ ਤੇ ਪੀਰ ਦਸਤਗੀਰ ਨੇ ਮੁੜ ਕੇ ਦੇਖਿਆ, ਭਾਈ ਕੋਈ ਹਿਲਜੁਲ ਨਹੀਂ ਹੋ ਰਹੀ, ਕੀ ਗੱਲ ਹੋ ਗਈ, ਪੱਥਰ ਮਾਰਨ ਵਾਸਤੇ ਆਏ ਸਨ। ਤੇ ਇੱਕਦਮ ਇਸ ਦੇ ਸਾਹਮਣੇ ਬੈਠੇ ਫਕੀਰ ਨੇ ਸਤਿ ਸ਼੍ਰੀ ਅਕਾਲ ਕਿਹਾ ਹੈ, ਸੱਤ ਕਰਤਾਰ ਕਿਹਾ ਹੈ ਤੇ ਸਾਰੇ ਦੇ ਸਾਰੇ ਸੁੰਨ ਹੋ ਗਏ। ਕੀ ਹੋ ਗਿਆ? ਹੈਰਾਨ ਹੋ ਗਿਆ। ਦੇਖ ਪੀਰ ਭਇਆ ਹੈਰਾਨਾ, ਕਹਿੰਦੇ ਹੈਰਾਨ ਹੋ ਗਿਆ ਵੇਖ ਕੇ, ਇਹ ਕੀ ਬਣ ਗਿਆ ਭਾਈ।
ਤੇ ਉਸ ਸਮੇਂ ਸਾਧ ਸੰਗਤ ਇਹਨੇ ਫਿਰ ਦੋਵੇਂ ਹੱਥ ਜੋੜੇ ਆ ਤੇ ਇਤਿਹਾਸ ਲਿਖਦਾ ਹੈ ਭਾਈ ਗੁਰਦਾਸ ਜੀ, ਕਹਿੰਦੇ ਵੇਖੈ ਧਿਆਨ ਲਗਾਏ ਕਰ ਇੱਕ ਫਕੀਰ ਵੱਡਾ ਮਸਤਾਨਾ, ਕਹਿੰਦੇ ਇਹਨੇ ਆਪਣੀ ਦਿਵ ਦ੍ਰਿਸ਼ਟੀ ਨਾਲ ਦੇਖਿਆ। ਪੀਰ ਦਸਤਗੀਰ ਕਿਉਂਕਿ ਪਹੁੰਚਿਆ ਹੋਇਆ ਪੀਰ ਸੀ ਬੜਾ, ਇਹਨੇ ਆਪਣੀ ਦਿਵ ਦ੍ਰਿਸ਼ਟੀ ਨਾਲ ਦੇਖਿਆ ਤੇ ਇਹਨੇ ਫਿਰ ਇਹ ਅਨੁਮਾਨ ਲਾਇਆ ਦਿਵ ਦ੍ਰਿਸ਼ਟੀ ਰਾਹੀਂ ਵੀ ਇਹ ਤੇ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਹਨ ਜੋ ਹਿੰਦੁਸਤਾਨ ਦੀ ਧਰਤੀ ਤੋਂ ਆਏ ਹਨ। ਬੜੇ ਧਿਆਨ ਨਾਲ ਕਿ ਇਹ ਤੇ ਉਹੀ ਮਸਤਾਨਾ ਫਕੀਰ ਹੈ ਜਿਹਦੇ ਬਾਰੇ ਦੂਰੋਂ ਦੂਰੋਂ ਲੋਕ ਆਣ ਕਰਕੇ ਮੈਨੂੰ ਦੱਸਿਆ ਕਰਦੇ ਸਨ ਇਸ ਜਗ੍ਹਾ ਦੇ ਉੱਤੇ ਕਿ ਭਾਈ ਇੱਕ ਨਾਨਕ ਨਾਮ ਦਾ ਫਕੀਰ ਸਾਰੇ ਜਗ੍ਹਾ ਦੇ ਉੱਤੇ ਫਿਰ ਰਿਹਾ ਏ, ਲੋਕਾਂ ਨੂੰ ਸੱਚ ਦਾ ਉਪਦੇਸ਼ ਦਿੰਦਾ ਹੈ। ਸਾਧ ਸੰਗਤ ਪਤਾ ਲੱਗ ਗਿਆ ਇਸ ਪੀਰ ਦਸਤਗੀਰ ਨੂੰ, ਦੋਵੇਂ ਹੱਥ ਜੋੜੇ ਨੇ ਤੇ ਸਤਿਗੁਰੂ ਗੁਰੂ ਨਾਨਕ ਸਾਹਿਬ ਦੇ ਚਰਨਾਂ ਤੇ ਢਹਿ ਪਿਆ। ਤੇ ਸਾਧ ਸੰਗਤ ਜਦੋਂ ਚਰਨਾਂ ਤੇ ਢਿਆ ਨਾ ਤੇ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੇ ਕਿਹਾ, ਪੀਰ ਦਸਤਗੀਰ ਖੜਾ ਹੋ, ਕਿਵੇਂ ਤੂੰ ਉਸ ਅੱਲਾ ਦੇ ਰਾਹ ਤੋਂ ਭਟਕਿਆ, ਕਿਉਂ ਹੰਕਾਰ ਕਰਦਾ ਹੈ? ਉਸ ਰੱਬ ਦਾ ਕੀਰਤਨ ਸੁਣ ਕੇ ਤੇਰੇ ਮਨ ਨੂੰ ਸ਼ਾਂਤੀ ਨਹੀਂ ਆਈ? ਸਾਧ ਸੰਗਤ ਉਹੀ ਸਵਾਲ ਜਿਹੜਾ ਮੈਂ ਆਰੰਭਤਾ ਤੇ ਕੀਤਾ ਕਿ ਸੰਗੀਤ ਤੇ ਮਨ ਨੂੰ ਖਰਾਬ ਕਰਦਾ ਹੈ, ਰੱਬ ਵੱਲੋਂ ਤੋੜਦਾ ਹੈ। ਇਹੀ ਸਵਾਲ ਪੀਰ ਦਸਤਗੀਰ ਨੇ ਧੰਨ ਗੁਰੂ ਨਾਨਕ ਸਾਹਿਬ ਨੂੰ ਕੀਤਾ, ਮਹਾਰਾਜ ਸੰਸਾਰ ਦੇ ਲੋਕ ਸ਼ਰਾਬ ਖਾਨਿਆਂ 'ਚ ਬੈਠ ਕਰਕੇ ਜਾਂ ਹੋਰ ਜਗ੍ਹਾਵਾਂ ਤੇ ਬੈਠ ਕਰਕੇ, ਸਾਧ ਸੰਗਤ ਸਤਿਗੁਰੂ ਗੁਰੂ ਨਾਨਕ ਸਾਹਿਬ ਨੂੰ ਕਹਿੰਦਾ, ਮਹਾਰਾਜ ਉੱਥੇ ਗਾਉਣ ਗਾਇਨ ਕਰਦੇ ਆ ਤੇ ਜਦੋਂ ਗਾਉਂਦੇ ਆ ਫਿਰ ਅੱਲਾ ਦੇ ਨਾਲੋਂ ਟੁੱਟ ਜਾਂਦੇ ਆ, ਸੰਸਾਰ ਦੀਆਂ ਵਾਸ਼ਨਾਵਾਂ ਦੇ ਵਿੱਚ ਗ੍ਰਸਤ ਹੋ ਜਾਂਦੇ ਆ। ਤੇ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਨੇ ਕਿਹਾ, ਦਸਤਗੀਰ ਇਹ ਤੇਰਾ ਭੁਲੇਖਾ ਹੈ, ਤੇਰੀ ਗਲਤੀ ਹੈ। ਕਹਿੰਦਾ ਮਹਾਰਾਜ ਕਾਹਦੀ ਗਲਤੀ ਹੈ? ਸਤਿਗੁਰੂ ਸੱਚੇ ਪਾਤਸ਼ਾਹ ਜੀ ਕਹਿੰਦੇ ਸੰਗੀਤ ਉਹੀ ਹੈ, ਉਹੀ ਸੱਤ ਸੁਰ ਹਨ, ਉਹੀ ਹੈ ਸਾਰੇ ਦਾ ਸਾਰਾ ਸੰਗੀਤ, ਪਰ ਗਾਉਣ ਵਾਲਾ ਜੇਕਰ ਇਹਦੇ ਵਿੱਚ ਰੱਬ ਅਕਾਲ ਪੁਰਖ ਵਾਹਿਗੁਰੂ ਦਾ ਨਾਮ ਪਾ ਕਰਕੇ, ਉਹਦੀ ਬੰਦਗੀ ਪਾ ਕਰਕੇ ਗਾਇਨ ਕਰੇ ਨਾ, ਤੇ ਇਹਦੇ ਨਾਲ ਮਨੁੱਖ ਦਾ ਜੀਵਨ ਸਵਰ ਸਕਦਾ, ਉਹ ਅਧਿਆਤਮਿਕਤਾ ਦੇ ਰਾਹ ਤੇ ਚੱਲ ਸਕਦਾ। ਇਸੇ ਕਰਕੇ ਗੁਰੂ ਨਾਨਕ ਦੇ ਘਰ ਦੇ ਵਿੱਚ ਕੀਰਤਨ ਨੂੰ ਬੜਾ ਵੱਡਾ ਸਥਾਨ ਸਾਧ ਸੰਗਤ ਪ੍ਰਾਪਤ ਹੈ। ਤੇ ਜਦੋਂ ਵੀ ਆਪਾਂ ਜਾਂਦੇ ਹਾਂ, ਜ਼ਿਆਦਾਤਰ ਹਰੇਕ ਗੁਰਦੁਆਰੇ ਦੇ ਵਿੱਚ ਸਾਧ ਸੰਗਤ ਸੰਗਤ ਜਿਹੜੀ ਹੈ ਬੜੀ ਭਾਵਨਾ ਦੇ ਨਾਲ ਕੀਰਤਨ ਸੁਣਦੀ ਹੈ, ਇੰਨੀ ਭਾਵਨਾ ਤੇ ਪਿਆਰ ਨਾਲ ਕੀਰਤਨ ਸੁਣਦੀ ਹੈ। ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਰਸਤਾ। ਸਤਿਗੁਰਾਂ ਨੇ ਕਿਹਾ, ਭਾਈ ਦਸਤਗੀਰ ਤੂੰ ਕਹਿੰਦਾ ਹੈ ਇਹਦੇ ਨਾਲ ਸੰਸਾਰ ਦੂਸ਼ਿਤ ਹੋ ਜਾਂਦਾ, ਪਰ ਮੇਰਾ ਮੰਨਣਾ ਹੈ ਜਦੋਂ ਇਹਦੇ ਵਿੱਚ ਰੱਬ ਦੇ ਬੋਲ ਪਾ ਕਰਕੇ ਇਹਨਾਂ ਸੱਤ ਸੁਰਾਂ ਦੇ ਵਿੱਚ ਕੋਈ ਗਾਵੇ ਤੇ ਉਹ ਅਧਿਆਤਮਿਕਤਾ ਨੂੰ ਪ੍ਰਾਪਤ ਹੋ ਜਾਂਦਾ। ਕਹਿੰਦਾ ਮਹਾਰਾਜ ਮੈਨੂੰ ਫਿਰ ਉਦਾਹਰਨ ਦਿਓ, ਮੈਨੂੰ ਦਿਖਾਓ ਕੁਝ। ਸਤਿਗੁਰਾਂ ਨੇ ਕਿਹਾ ਸੰਸਾਰ ਦੀ ਹਰ ਇੱਕ ਸੰਗੀਤ, ਹਰ ਚੀਜ਼ ਦੇ ਵਿੱਚ ਸੰਗੀਤ ਹੈ।
ਧੰਨ ਗੁਰੂ ਨਾਨਕ ਸਾਹਿਬ ਨੂੰ ਕਹਿੰਦਾ, ਮਹਾਰਾਜ ਮੈਂ ਨਹੀਂ ਮੰਨਦਾ। ਸਤਿਗੁਰ ਕਹਿੰਦੇ ਹਰੇਕ ਜਗ੍ਹਾ ਦੇ ਉੱਤੇ ਹਰੇਕ ਵਸਤੂ ਦੇ ਵਿੱਚ ਸੰਗੀਤ ਹੈ, ਉਸ ਅਕਾਲ ਪੁਰਖ ਦਾ ਪੈਦਾ ਕੀਤਾ ਹੋਇਆ। ਕਹਿੰਦਾ ਮਹਾਰਾਜ ਮੈਂ ਨਹੀਂ ਮੰਨਦਾ। ਧੰਨ ਗੁਰੂ ਨਾਨਕ ਸਾਹਿਬ ਨੇ ਨੇੜੇ ਸਰਕੜੇ ਦਾ ਬੂਟਾ ਸੀ ਇੱਕ, ਸਾਧ ਸੰਗਤ ਗੁਰੂ ਨਾਨਕ ਸਾਹਿਬ ਨੇ ਐਸੀ ਕਿਰਪਾ ਕੀਤੀ, ਉਸ ਸਰਕੜੇ ਦੇ ਬੂਟੇ ਦੇ ਵਿੱਚੋਂ ਸੰਗੀਤ ਦੀ ਆਵਾਜ਼ ਸੁਣਾ ਦਿੱਤੀ। ਜਦੋਂ ਕੰਨਾਂ ਦੇ ਵਿੱਚ ਆਵਾਜ਼ ਪਈ ਤੇ ਸਰਵਣ ਕੀਤਾ ਹੈ ਇਸ ਪੀਰ ਦਸਤਗੀਰ ਨੇ, ਤੇ ਦੋਵੇਂ ਹੱਥ ਜੋੜ ਕੇ ਚਰਨਾਂ ਤੇ ਨਮਸਕਾਰ ਕਰਕੇ ਕਹਿੰਦਾ ਕਹਿੰਦਾ ਮਹਾਰਾਜ ਆਓ ਪਹਿਲੋਂ ਆਪਾਂ ਘਰ ਚੱਲੀਏ, ਆਓ ਬਗਦਾਦ ਸ਼ਹਿਰ ਦੇ ਵਿੱਚ ਆਪ ਜੀ ਚਰਨ ਪਾਓ ਤੇ ਆਣ ਕਰਕੇ ਸਾਨੂੰ ਉਪਦੇਸ਼ ਬਖਸ਼ਿਸ਼ ਕਰੋ। ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਬਗਦਾਦ ਸ਼ਹਿਰ ਦੇ ਵਿੱਚ ਇੰਟਰ ਕਰਦੇ ਨੇ ਤੇ ਇਸ ਪੀਰ ਦਸਤਗੀਰ ਦੇ ਘਰ ਪਹੁੰਚਦੇ ਆ। ਜਦੋਂ ਪੀਰ ਦੇ ਘਰ ਪਹੁੰਚੇ ਤੇ ਇਹਦੇ ਘਰ ਜਾ ਕਰਕੇ ਤੇ ਸਤਿਗੁਰਾਂ ਨੇ ਜਲ ਪਾਣੀ ਆਦਿ ਛਕਿਆ ਹੈ। ਤੇ ਫੇਰ ਪੀਰ ਦਸਤਗੀਰ ਕਹਿੰਦਾ, ਮਹਾਰਾਜ ਮੈਂ ਸੁਣਿਆ ਸੀ ਤੁਹਾਡੇ ਬਾਰੇ ਬਹੁਤ, ਸਤਿਗੁਰੂ ਸੱਚੇ ਪਾਤਸ਼ਾਹ ਮੈਨੂੰ ਬੜੇ ਸਮੇਂ ਤੋਂ ਪਤਾ ਸੀ ਕਿ ਤੁਸੀਂ ਮੱਕੇ ਵੀ ਜਾ ਕੇ ਆਏ ਹੋ, ਤੁਸੀਂ ਹੋਰ ਜਗ੍ਹਾ ਦੇ ਉੱਤੇ ਜਾ ਕੇ ਵੀ ਧਰਮ ਦਾ ਉਪਦੇਸ਼ ਦਿੱਤਾ ਹੈ, ਨਾਮ ਦਾ ਉਪਦੇਸ਼ ਦਿੱਤਾ ਹੈ, ਤੇ ਮਹਾਰਾਜ ਕਿਰਪਾ ਕਰੋ ਮੈਨੂੰ ਵੀ ਉਪਦੇਸ਼ ਬਖਸ਼ਿਸ਼ ਕਰੋ, ਮੇਰੇ ਮਨ ਨੂੰ ਧਰਵਾਸਾ ਨਹੀਂ ਹੁੰਦਾ। ਸਤਿਗੁਰੂ ਕਹਿੰਦੇ ਦਸਤਗੀਰ ਤੂੰ ਉਸ ਅੱਲਾ ਦੇ ਨਾਲ ਜੁੜਿਆ ਹੈ, ਉਸ ਰੱਬ ਦੇ ਨਾਲ ਜੁੜਿਆ, ਪਰ ਤੇਰਾ ਮਨ ਹਜੇ ਵੀ ਸ਼ਾਂਤ ਕਿਉਂ ਨਹੀਂ ਹੈ? ਕਹਿੰਦਾ ਮਹਾਰਾਜ ਜਦੋਂ ਮਨ ਦੇ ਵਿੱਚ ਸ਼ੰਕਾ ਪੈਦਾ ਹੋ ਜਾਵੇ ਤੇ ਫਿਰ ਮਨ ਕਿੱਥੋਂ ਸ਼ਾਂਤ ਹੋਣਾ? ਰੱਬ ਦੇ ਦਰ ਦੇ ਉੱਤੇ ਸਾਧ ਸੰਗਤ ਤੇ ਬੜਾ ਜ਼ਰੂਰੀ ਹੈ, ਜਦੋਂ ਆਪਾਂ ਗੁਰੂ ਦੇ ਕੋਲ ਆਉਣੇ ਆ ਨਾ, ਤੇ ਗੁਰੂ ਦੇ ਕੋਲ ਸ਼ੰਕੇ ਸਾਰੇ ਖਤਮ ਕਰਕੇ ਆਉਣਾ ਪੈਂਦਾ। ਜੇ ਮਨ 'ਚ ਇੱਕ ਵੀ ਸ਼ੰਕਾ ਰਹਿ ਜਾਵੇ ਤੇ ਸਾਧ ਸੰਗਤ ਉਹ ਗੱਲ ਨਹੀਂ ਬਣਦੀ ਜੋ ਉਹ ਅਧਿਆਤਮਿਕ ਰਸਤੇ ਤੇ ਤੁਰਨ ਵਾਲੇ ਦੀ ਬਣਨੀ ਹੈ। ਕਿਉਂਕਿ ਅਧਿਆਤਮਿਕਤਾ ਦਾ ਰਸਤਾ ਹੀ ਇਹੀ ਹੈ ਕਿ ਆਪਣੇ ਆਪ ਨੂੰ ਪੂਰਨ ਸਮਰਪਣ ਕਰ ਦੇਣਾ। ਕਿਹਾ ਹੈ ਨਾ ਸਤਿਗੁਰਾਂ ਨੇ, ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ। ਉਸ ਅਕਾਲ ਪੁਰਖ ਦੇ ਹੁਕਮ ਦੇ ਵਿੱਚ ਗੁਰੂ ਦੇ ਅਨੁਸਾਰੀ ਹੋ ਕਰਕੇ ਚੱਲਣਾ, ਸ਼ੱਕ ਦੀ ਕੋਈ ਗੁੰਜਾਇਸ਼ ਰਹਿ ਨਾ ਜਾਵੇ। ਕਹਿੰਦਾ ਮਹਾਰਾਜ ਸ਼ੱਕ ਹਨ, ਇਸ ਕਰਕੇ ਨਹੀਂ ਮੈਂ ਇਸ ਰਸਤੇ ਤੇ ਅੱਗੇ ਵਧਿਆ। ਮਹਾਰਾਜ ਕਹਿੰਦੇ ਕੀ ਸ਼ੱਕ ਹਨ? ਕਹਿੰਦਾ ਜੀ ਨਿੱਤ ਬੰਦਗੀ ਵੀ ਕਰਦਾ ਆ, ਉਹਨੂੰ ਜਪਦਾ ਵੀ ਆ, ਨਮਾਜ਼ਾਂ ਵੀ ਪੜ੍ਹਦਾ ਆ, ਸਾਰਾ ਕੁਝ ਕਰਦਾ, ਪਰ ਗੱਲ ਨਹੀਂ ਬਣਦੀ ਪਈ, ਸਵਾਲ ਹਨ ਮਨ ਵਿੱਚ ਬੜੇ। ਸਤਿਗੁਰ ਕਹਿੰਦੇ ਕੀ ਸਵਾਲ ਹਨ? ਤੇ ਇਤਿਹਾਸਕਾਰਾਂ ਨੇ ਲਿਖਿਆ ਇਹਨੇ ਬਹੁਤ ਸਵਾਲ ਕੀਤੇ, ਪਰ ਤਿੰਨ ਤਿੰਨ ਸਵਾਲਾਂ ਦਾ ਜਿਹੜਾ ਉੱਤਰ ਹੈ ਨਾ, ਉਹ ਸਾਧ ਸੰਗਤ ਆਪ ਜੀ ਨੂੰ ਮੈਂ ਸੁਣਾ ਕਰਕੇ ਅੱਗੇ ਵਧਾਂ। ਤਿੰਨ ਉਹਨਾਂ ਦੇ ਵਿੱਚੋਂ ਵੱਡੇ ਸਵਾਲ ਸਨ, ਇਸ ਤੋਂ ਇਲਾਵਾ ਹੋਰ ਵੀ ਬਹੁਤ ਸਵਾਲ ਕੀਤੇ। ਪਹਿਲਾ ਸਵਾਲ ਪੀਰ ਦਸਤਗੀਰ ਕਰਦਾ, ਕਹਿੰਦਾ ਧੰਨ ਗੁਰੂ ਨਾਨਕ ਸਾਹਿਬ ਮੇਰਾ ਪਹਿਲਾ ਸਵਾਲ ਹੈ ਕਿ ਉਹ ਜਿਹੜਾ ਅੱਲਾ ਹੈ, ਉਹ ਜਿਹੜਾ ਵਾਹਿਗੁਰੂ ਹੈ, ਉਸ ਤੋਂ ਪਹਿਲਾਂ ਕੌਣ ਸੀ?
ਤੇ ਦੂਸਰਾ ਮੇਰਾ ਸਵਾਲ ਹੈ, ਮਹਾਰਾਜ, ਉਹ ਰਹਿੰਦਾ ਕਿੱਥੇ ਹੈ? ਤੇ ਤੀਸਰਾ ਮੇਰਾ ਸਵਾਲ ਹੈ ਕਿ ਧੰਨ ਗੁਰੂ ਨਾਨਕ ਸਾਹਿਬ, ਮੈਨੂੰ ਇਹ ਦੱਸੋ ਕਿ ਉਹ ਜਿਹੜਾ ਵਾਹਿਗੁਰੂ ਅਕਾਲ ਪੁਰਖ ਦਾ ਕੰਮ ਕੀ ਹੈ? ਕਿਉਂਕਿ ਆਪਾਂ ਸੰਸਾਰ ਸਾਰੇ ਰਹਿੰਦੇ ਹਾਂ, ਸਾਡਾ ਸਾਰਿਆਂ ਦਾ ਕੋਈ ਨਾ ਕੋਈ ਕਿੱਤਾ ਹੈ, ਕੋਈ ਕੰਮ ਅਸੀਂ ਕਰਦੇ ਹਾਂ। ਤੇ ਪੀਰ ਦਸਤਗੀਰ ਕਹਿੰਦਾ, ਮਹਾਰਾਜ, ਮੈਂ ਚਾਹੁੰਦਾ ਹਾਂ ਕਿ ਮੈਨੂੰ ਦੱਸੋ ਕਿ ਉਸ ਵਾਹਿਗੁਰੂ ਦਾ ਕੰਮ ਕੀ ਹੈ, ਉਸ ਅੱਲਾ ਦਾ ਕੰਮ ਕੀ ਹੈ, ਉਸ ਪਰਮੇਸ਼ਰ ਦਾ, ਅਕਾਲ ਪੁਰਖ ਦਾ ਕੰਮ ਕੀ ਹੈ, ਕੰਮ ਕੀ ਕਰਦਾ ਹੈ? ਤਿੰਨ ਸਵਾਲ ਸਭ ਤੋਂ ਵੱਡੇ ਸਨ। ਸਤਿਗੁਰਾਂ ਨੇ ਕਿਹਾ, ਭਾਈ, ਸਭ ਤੋਂ ਪਹਿਲਾ ਸਵਾਲ ਤੂੰ ਕੀਤਾ ਹੈ ਕਿ ਉਸ ਅੱਲਾ ਤੋਂ ਪਹਿਲਾਂ ਕੀ ਸੀ? ਤੇ ਗੁਰੂ ਨਾਨਕ ਸਾਹਿਬ ਕਹਿੰਦੇ, ਆ ਗਲ ਦੇ ਵਿੱਚ ਮਾਲਾ ਪਾਈ, ਇਹਨੂੰ ਲਾਹ ਤੇ ਇਹਦੇ ਮਣਕੇ ਗਿਣਨੇ ਆਰੰਭ ਕਰ। ਪੀਰ ਦਸਤਗੀਰ ਨੇ ਆਪਣੇ ਗਲ ਦੇ ਵਿੱਚੋਂ, ਸਾਧ ਸੰਗਤ, ਮਾਲਾ ਲਾਹੀ, ਉਸ ਤਸਬੀਹ, ਤਸਬੀਹ ਸ਼ਬਦ ਵਰਤਦੇ ਹਨ ਇਸਲਾਮ ਦੇ ਵਿੱਚ, ਉਸ ਤਸਬੀਹ ਨੂੰ, ਉਸ ਮਾਲਾ ਨੂੰ ਹੱਥ ਦੇ ਵਿੱਚ ਪਕੜਿਆ ਸਾਧ ਸੰਗਤ ਪੀਰ ਦਸਤਗੀਰ ਨੇ, ਤੇ ਸਾਧ ਸੰਗਤ ਮਣਕੇ ਗਿਣਨੇ ਆਰੰਭ ਕੀਤੇ। ਕੁਝ ਇਤਿਹਾਸਕਾਰ ਕਹਿੰਦੇ ਕਿ ਮੋਤੀਆਂ ਦਾ ਥਾਲ ਵੀ ਮੰਗਾਇਆ। ਚਲੋ ਰਹੋ ਵਿਚਾਰ ਇਤਿਹਾਸ ਨੂੰ, ਕਿਉਂਕਿ ਗੱਲ ਜਿਹੜੀ ਹੁੰਦੀ ਹੈ ਆਪਾਂ ਟਿਕਾਣੇ ਪਹੁੰਚਣਾ ਹੁੰਦਾ ਕਿ ਉਹਦੇ ਵਿੱਚੋਂ ਉਪਦੇਸ਼ ਕੀ ਮਿਲਦਾ। ਰਹੋ ਵਿਚਾਰ, ਉਹਨੇ ਆਰੰਭਤਾ ਕੀਤੀ ਹੈ, ਇੱਕ, ਦੋ, ਤਿੰਨ, ਚਾਰ, ਦਸ ਤੱਕ ਪਹੁੰਚਿਆ। ਮਹਾਰਾਜ ਕਹਿੰਦੇ, ਭਾਈ, ਤੂੰ ਗਲਤ ਬੋਲਦਾ ਹੈ, ਫਿਰ ਤੋਂ ਆਰੰਭ ਕਰ। ਦਸਤਗੀਰ ਨੇ ਫਿਰ ਆਰੰਭ ਕੀਤਾ ਹੈ, ਮਣਕੇ ਤੇ ਮਣਕਾ, ਇੱਕ, ਦੋ, ਤਿੰਨ, ਪੰਜ ਤੱਕ ਪਹੁੰਚਿਆ। ਮਹਾਰਾਜ ਨੇ ਕਿਹਾ, ਕਿਉਂ ਗਲਤ ਗਿਣਦਾ ਪੀਰ ਦਸਤਗੀਰ, ਫਿਰ ਆਰੰਭ ਕਰ। ਤੇ ਧੰਨ ਗੁਰੂ ਨਾਨਕ ਸਾਹਿਬ ਜੀ ਦਾ ਇਹ ਬਚਨ ਸੁਣ ਕੇ ਦਸਤਗੀਰ ਕਹਿੰਦਾ, ਮਹਾਰਾਜ, ਮੈਂ ਤੇ ਇੱਕ ਜਗ੍ਹਾ ਵੀ ਗਲਤ ਨਹੀਂ ਹੋਇਆ, ਤੁਹਾਨੂੰ ਕੀ ਲੱਗਦਾ ਮੈਂ ਕਿੱਥੋਂ ਗਲਤ ਹਾਂ? ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ, ਜਦੋਂ ਤੂੰ ਗਲਤ ਹੋਇਆ ਮੈਂ ਦੱਸਾਂਗਾ, ਤੂੰ ਗਿਣਤੀ ਸ਼ੁਰੂ ਕਰ। ਪੀਰ ਦਸਤਗੀਰ ਨੇ ਗਿਣਤੀ ਸ਼ੁਰੂ ਕੀਤੀ, ਕਹਿੰਦਾ ਇੱਕ, ਤੇ ਧੰਨ ਗੁਰੂ ਨਾਨਕ ਸਾਹਿਬ ਕਹਿੰਦੇ, ਬਸ ਇੱਥੇ ਰੁਕ ਜਾ, ਇੱਥੇ ਤੂੰ ਗਲਤ ਹੈ। ਮਹਾਰਾਜ, ਇੱਕ ਤਾਂ ਇੱਕ ਤੋਂ ਮੈਂ ਕਿਉਂ ਗਲਤ ਹੋ ਜਾਂ? ਸਤਿਗੁਰੂ ਸੱਚੇ ਪਾਤਸ਼ਾਹ ਜੀ ਕਹਿੰਦੇ, ਗਿਣਤੀ ਤੂੰ ਇੱਕ ਤੋਂ ਆਰੰਭ ਕੀਤੀ, ਇੱਥੇ ਹੀ ਗਲਤ ਹੈ। ਤੇ ਸਤਿਗੁਰੂ ਸੱਚੇ ਪਾਤਸ਼ਾਹ ਧੰਨ ਗੁਰੂ ਨਾਨਕ ਸਾਹਿਬ ਕਹਿੰਦੇ, ਪੀਰ ਦਸਤਗੀਰ, ਤੂੰ ਗਲਤ ਹੈ। ਤੇ ਪੀਰ ਦਸਤਗੀਰ ਕਹਿੰਦਾ, ਮਹਾਰਾਜ, ਇੱਕ ਤੋਂ ਪਹਿਲਾਂ ਕੀ ਸੀ ਮੈਨੂੰ ਤਾਂ ਪਤਾ ਹੀ ਨਹੀਂ, ਇੱਕ ਤੋਂ ਪਹਿਲਾਂ ਕੁਝ ਹੋਵੇ ਤੇ ਮੈਂ ਗਿਣਾਂ। ਤੇ ਧੰਨ ਗੁਰੂ ਨਾਨਕ ਸਾਹਿਬ ਕਹਿੰਦੇ, ਇਹੀ ਤੇ ਤੈਨੂੰ ਸਮਝਾਉਣਾ ਹੈ ਕਿ ਇੱਕ ਤੋਂ ਪਹਿਲਾਂ ਹੈ ਹੀ ਕੁਛ ਨਹੀਂ ਸੀ। ਉਹ ਇਸ ਉਸ ਅਕਾਲ ਪੁਰਖ ਤੋਂ ਹੀ ਆਰੰਭਤਾ ਹੋਈ ਹੈ ਹਰ ਸ੍ਰਿਸ਼ਟੀ ਦੀ, ਹਰ ਧਰਮ ਦੀ, ਹਰ ਚੀਜ਼ ਦੀ ਆਰੰਭਤਾ ਜਿਹੜੀ ਹੈ, ਇਹਨਾਂ ਬ੍ਰਹਿਮੰਡਾਂ ਦੀ, ਇਸ ਸਮਾਜ ਦੀ, ਹਰ ਇੱਕ ਚੀਜ਼, ਹਰ ਵਸਤੂ ਦੀ ਆਰੰਭਤਾ ਹੀ ਸਾਧ ਸੰਗਤ ਉਸ ਇੱਕ ਤੋਂ ਹੋਈ। ਸਤਿਗੁਰੂ ਸੱਚੇ ਪਾਤਸ਼ਾਹ ਜੀ ਦਾ ਪਹਿਲਾ ਸਵਾਲ, ਉਹਦਾ ਉੱਤਰ ਸੁਣ ਕਰਕੇ ਪੀਰ ਦਸਤਗੀਰ ਦਾ ਜਿਹੜਾ ਸੀ ਸਾਧ ਸੰਗਤ ਸਾਰਾ ਹੰਕਾਰ ਚੂਰ ਹੋਇਆ ਤੇ ਮਨ ਨੂੰ ਧਰਵਾਸਾ ਆਇਆ। ਤੇ ਫਿਰ ਦੂਸਰਾ ਸਵਾਲ ਕਰਦਾ, ਰਹਿੰਦਾ ਕਿੱਥੇ?
ਉਹ ਅਕਾਲ ਪੁਰਖ ਵਾਹਿਗੁਰੂ ਰਹਿੰਦਾ ਕਿੱਥੇ ਹੈ? ਤੇ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਕਹਿੰਦੇ, ਚਲੋ ਮੰਗਾ ਫਿਰ ਦੁੱਧ ਮੰਗਾ, ਅੱਧਾ ਗਲਾਸ। ਅੱਧਾ ਗਲਾਸ ਕਹਿੰਦੇ ਦੁੱਧ ਦਾ ਮੰਗਾਇਆ ਤੇ ਨਾਲ ਹੀ ਅੱਧਾ ਗਲਾਸ ਸਾਧ ਸੰਗਤ ਜਲ ਦਾ ਮੰਗਾ ਲਿਆ, ਪਾਣੀ ਦਾ ਮੰਗਾ ਲਿਆ। ਉਹ ਜਦੋਂ ਪਾਣੀ ਨੂੰ ਦੁੱਧ ਦੇ ਵਿੱਚ ਮਿਲਾਇਆ ਤੇ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ, ਦਸਤਗੀਰ, ਹੁਣ ਇਸ ਪਾਣੀ ਨੂੰ ਇਸ ਦੁੱਧ ਦੇ ਵਿੱਚੋਂ ਅਲੱਗ ਕਰਕੇ ਦਿਖਾ। ਪੀਰ ਦਸਤਗੀਰ ਕਹਿੰਦਾ, ਮਹਾਰਾਜ, ਇਹ ਪਾਣੀ ਜਿਹੜਾ ਹੈ ਇਹ ਦੁੱਧ ਤੋਂ ਹੁਣ ਅਲੱਗ ਨਹੀਂ ਹੋ ਸਕਦਾ। ਸਤਿਗੁਰ ਕਹਿੰਦੇ, ਪਹਿਲੋਂ ਪਾਣੀ ਅਲੱਗ ਸੀ, ਹੁਣ ਵੀ ਤੂੰ ਕਰ ਸਕਦਾ? ਕਹਿੰਦਾ, ਮਹਾਰਾਜ, ਹੁਣ ਦੁੱਧ ਚੋਂ ਪਾਣੀ ਥੋੜ੍ਹੀ ਨਿਕਲ ਸਕਦਾ। ਸਤਿਗੁਰ ਕਹਿੰਦੇ, ਇਹਦੇ ਵਿੱਚ ਹੀ ਤੇਰਾ ਉੱਤਰ ਹੈ ਕਿ ਉਹ ਅਕਾਲ ਪੁਰਖ ਵਾਹਿਗੁਰੂ ਸੰਸਾਰ 'ਚ ਇਸ ਸ੍ਰਿਸ਼ਟੀ ਦੇ ਕਣ ਕਣ ਦੇ ਵਿੱਚ ਮੌਜੂਦ ਹੈ ਤੇ ਉਹਨੂੰ ਵੱਖ ਨਹੀਂ ਕੀਤਾ ਜਾ ਸਕਦਾ, ਜਿਵੇਂ ਦੁੱਧ ਦੇ ਵਿੱਚੋਂ ਪਾਣੀ ਵੱਖ ਨਹੀਂ ਹੁੰਦਾ। ਉਹ ਵਾਹਿਗੁਰੂ ਅਕਾਲ ਪੁਰਖ ਸੰਸਾਰ ਦੇ ਕਣ ਕਣ ਦੇ ਵਿੱਚ ਮੌਜੂਦ ਹੈ, ਹਰ ਜਗ੍ਹਾ ਦੇ ਉੱਤੇ ਉਹਦਾ ਵਿਸ਼ਰਾਮ ਹੈ, ਹਰ ਜਗ੍ਹਾ ਦੇ ਵਿੱਚ ਵਸਦਾ ਹੈ। ਤੇ ਪੀਰ ਦਸਤਗੀਰ, ਉਹ ਕਦੀ ਵੀ ਵੱਖਰਾ ਨਹੀਂ ਹੋ ਸਕਦਾ, ਕਿਉਂਕਿ ਜੇ ਉਹ ਵੱਖ ਹੋ ਗਿਆ ਤੇ ਸਮਝ ਲੈ ਵੀ ਸੰਸਾਰ ਵੀ ਖਤਮ ਹੋ ਗਿਆ। ਕਿਉਂਕਿ ਜੇ ਇੱਕ ਤੋਂ ਸ੍ਰਿਸ਼ਟੀ ਬਣੀ, ਜੇ ਇੱਕ ਖਤਮ ਹੋ ਜਾਵੇਗਾ ਤੇ ਇਸ ਸ੍ਰਿਸ਼ਟੀ ਦਾ ਕੋਈ ਮਤਲਬ ਨਹੀਂ ਸਾਧ ਸੰਗਤ ਰਹਿ ਜਾਂਦਾ। ਰਹੋ ਵਿਚਾਰ। ਤੀਸਰਾ ਸਵਾਲ ਕਰਦਾ ਪੀਰ ਦਸਤਗੀਰ, ਕਹਿੰਦਾ ਕੰਮ ਕੀ ਹੈ ਉਸ ਵਾਹਿਗੁਰੂ ਦਾ? ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ, ਦੋ ਸਵਾਲਾਂ ਦੇ ਜਵਾਬ ਤੁਸੀਂ ਦੇ ਦਿੱਤੇ, ਮੇਰਾ ਤੀਸਰਾ ਸਵਾਲ ਹੈ ਕਿ ਉਹ ਅਕਾਲ ਪੁਰਖ ਵਾਹਿਗੁਰੂ ਦਾ ਕੰਮ ਕੀ ਹੈ, ਉਹ ਕਰਦਾ ਕੀ ਹੈ? ਤੇ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਕਿਹਾ, ਪੀਰ ਦਸਤਗੀਰ, ਇਹ ਸਵਾਲ ਦਾ ਉੱਤਰ ਮੈਂ ਇਸ ਤਰ੍ਹਾਂ ਨਹੀਂ ਦੇ ਸਕਦਾ। ਮਹਾਰਾਜ, ਕਿਵੇਂ ਦਓਗੇ? ਤੇ ਸਾਧ ਸੰਗਤ, ਪੀਰ ਦਸਤਗੀਰ ਨੇ ਇੱਕ ਸਿੰਘਾਸਣ ਤੇ ਬੈਠਾ ਸੀ, ਉੱਚੇ ਪਲੰਘੇ ਤੇ ਜਾਂ ਮੈਂ ਕਹਿ ਲਵਾਂ ਬੈਠਾ ਸੀ, ਤੇ ਗੁਰੂ ਨਾਨਕ ਸਾਹਿਬ ਉਹਦੇ ਸਾਹਮਣੇ ਛੋਟੀ ਜਿਹੀ ਸਾਧ ਸੰਗਤ ਕੋਈ ਛੋਟੀ ਜਿਹੀ ਜਗ੍ਹਾ ਬਣਾਈ ਸੀ, ਉਸ ਜਗ੍ਹਾ ਦੇ ਉੱਤੇ ਮਹਾਰਾਜ ਬੈਠੇ ਸਨ ਚੌਂਕੜਾ ਮਾਰ ਕੇ। ਤੇ ਸਤਿਗੁਰੂ ਗੁਰੂ ਨਾਨਕ ਸਾਹਿਬ ਕਹਿੰਦੇ, ਤੇਰਾ ਜਿਹੜਾ ਸਵਾਲ ਹੈ ਨਾ, ਇਹਦਾ ਉੱਤਰ ਮੈਂ ਜਿਸ ਜਗ੍ਹਾ ਦੇ ਉੱਤੇ ਤੂੰ ਬੈਠਾ ਹੈ ਪਲੰਘੇ ਦੇ ਉੱਤੇ ਜਾਂ ਉੱਚੇ ਸਿੰਘਾਸਣ ਦੇ ਉੱਤੇ, ਉਸ ਜਗ੍ਹਾ ਤੇ ਮੈਂ ਬੈਠਾਂਗਾ ਤੇ ਤੂੰ ਮੇਰੀ ਜਗ੍ਹਾ ਆਣ ਕੇ ਬੈਠ ਤੇ ਫੇਰ ਮੈਂ ਤੇਰੇ ਸਵਾਲ ਦਾ ਉੱਤਰ ਦੇਵਾਂ। ਤੇ ਸਾਧ ਸੰਗਤ, ਪੀਰ ਦਸਤਗੀਰ ਆਪਣੇ ਸਿੰਘਾਸਣ ਤੋਂ ਉੱਠਿਆ ਤੇ ਗੁਰੂ ਨਾਨਕ ਸਾਹਿਬ ਜਿਸ ਜਗ੍ਹਾ ਦੇ ਉੱਤੇ ਪਲਾਥੀ ਮਾਰ ਕੇ ਚੌਂਕੜਾ ਮਾਰ ਕੇ ਬੈਠੇ ਸਨ, ਮਹਾਰਾਜ ਉੱਠੇ ਤੇ ਉੱਠ ਕਰਕੇ ਪੀਰ ਦਸਤਗੀਰ ਦੇ ਸਿੰਘਾਸਣ ਤੇ ਬੈਠ ਗਏ। ਤੇ ਪੀਰ ਦਸਤਗੀਰ ਮਹਾਰਾਜ ਗੁਰੂ ਨਾਨਕ ਸਾਹਿਬ ਦੇ ਚਰਨਾਂ 'ਚ ਬੈਠ ਗਿਆ। ਤੇ ਸਾਧ ਸੰਗਤ ਜਦੋਂ ਬੈਠਾ ਤੇ ਕਹਿੰਦਾ, ਦਿਓ ਜੀ ਮੇਰੇ ਸਵਾਲ ਦਾ ਉੱਤਰ। ਤੇ ਗੁਰੂ ਨਾਨਕ ਸਾਹਿਬ ਕਹਿੰਦੇ, ਤੈਨੂੰ ਸਵਾਲ ਦਾ ਅਜੇ ਤੱਕ ਉੱਤਰ ਪਤਾ ਨਹੀਂ ਲੱਗਾ? ਕਹਿੰਦਾ, ਮਹਾਰਾਜ, ਮੈਨੂੰ ਪਤਾ ਨਹੀਂ ਲੱਗਾ। ਸਤਿਗੁਰ ਕਹਿੰਦੇ, ਬਸ ਉਸ ਅਕਾਲ ਪੁਰਖ ਦਾ ਕੰਮ ਵੀ ਇਹੀ ਆ, ਜਿਹੜੇ ਤੇ ਉੱਚੀ ਜਗ੍ਹਾ ਤੇ ਬੈਠੇ ਹੁੰਦੇ ਹਨ ਉਹਨਾਂ ਨੂੰ ਸਾਧ ਸੰਗਤ ਸਤਿਗੁਰੂ ਗੁਰੂ ਨਾਨਕ ਸਾਹਿਬ ਕਹਿੰਦੇ ਉਹ ਨੀਵੇਂ ਕਰ ਦਿੰਦਾ ਹੈ, ਤੇ ਜਿਹੜਾ ਨੀਵੇਂ ਬੈਠੇ ਹੁੰਦੇ ਆ ਜਦੋਂ ਉਹਦੀ ਰਹਿਮਤ ਉਹਦੀ ਕਿਰਪਾ ਹੁੰਦੀ ਹੈ ਉਹਨਾਂ ਨੂੰ ਉੱਚੇ ਕਰਕੇ ਪਲੰਘੀਆਂ ਤੇ ਸਿੰਘਾਸਨਾਂ ਤੇ ਬਿਠਾ ਦਿੰਦਾ।
ਇੰਨੀ ਉਸ ਅਕਾਲ ਪੁਰਖ ਦੇ ਵਿੱਚ ਤਾਕਤ ਹੈ ਤੇ ਇਹੀ ਉਹਦਾ ਕੰਮ ਹੈ, ਜਿਹੜਾ ਉਹਦੀ ਬੰਦਗੀ ਕਰਦਾ ਹੈ, ਜਿਹੜਾ ਉਹਦਾ ਪੀਰ ਦਸਤਗੀਰ ਭਜਨ ਕਰਦਾ ਹੈ, ਜਿਹੜਾ ਉਸ ਅਕਾਲ ਪੁਰਖ ਨੂੰ ਯਾਦ ਕਰਦਾ ਹੈ, ਉਹ ਉਹਨੂੰ ਨੀਵਾਂ ਵੀ ਹੈ, ਭਾਵੇਂ ਝੁੱਗੀ ਝੌਂਪੜੀ 'ਚ ਰਹਿੰਦਾ ਹੈ, ਭਾਵੇਂ ਪੱਲੇ ਕੁਛ ਵੀ ਨਹੀਂ ਹੈ, ਤੇ ਐਸੀ ਉਹ ਕਿਰਪਾ ਕਰਦਾ ਹੈ ਕਿ ਸਾਧ ਸੰਗਤ, ਸਤਿਗੁਰੂ ਗੁਰੂ ਨਾਨਕ ਸਾਹਿਬ ਕਹਿੰਦੇ ਉਹਨੂੰ ਸਿੰਘਾਸਣ ਤੱਕ ਦੇ ਦਿੰਦਾ, ਐਸੀ ਰਹਿਮਤ ਕਰਦਾ ਹੈ। ਪਰ ਜੇ ਕੋਈ ਹੰਕਾਰ ਕਰਦਾ ਹੈ ਤੇ ਧੰਨ ਗੁਰੂ ਨਾਨਕ ਸਾਹਿਬ ਕਹਿੰਦੇ ਫਿਰ ਸੁਲਤਾਨਾ ਘਾਹੋ ਕਰਾਏਂਦਾ। ਮਹਾਰਾਜ ਕਹਿੰਦੇ ਫਿਰ ਵੱਡੇ ਵੱਡੇ ਸੁਲਤਾਨ ਘਾਹ ਖੋਤਣ ਵਾਸਤੇ ਲਾ ਦਿੰਦਾ ਹੈ, ਭਾਵ ਘਾਹੀ ਬਣਾ ਦਿੰਦਾ ਹੈ। ਇੰਨੀ ਉਹਦੇ ਵਿੱਚ ਸਮਰੱਥਾ ਹੈ। ਪੀਰ ਦਸਤਗੀਰ ਨੇ ਇਹ ਤਿੰਨ ਸਵਾਲ, ਹੋਰ ਵੀ ਸਵਾਲ ਕੀਤੇ ਸਨ, ਪਰ ਇਤਿਹਾਸਕਾਰ ਕਹਿੰਦੇ ਤਿੰਨ ਸਭ ਤੋਂ ਵੱਡੇ ਸਵਾਲ ਕੀਤੇ ਧੰਨ ਗੁਰੂ ਨਾਨਕ ਸਾਹਿਬ ਨੇ। ਤੇ ਗੁਰੂ ਨਾਨਕ ਸਾਹਿਬ ਨੇ ਜਦੋਂ ਉੱਤਰ ਦਿੱਤੇ ਤੇ ਪੀਰ ਦਸਤਗੀਰ ਦਾ ਮਨ ਸ਼ਾਂਤ ਹੋਇਆ। ਉਹਨੇ ਕਿਹਾ, ਮਹਾਰਾਜ, ਐਵੇਂ ਭਟਕਦਾ ਫਿਰਦਾ ਸੀ, ਅੱਜ ਪਤਾ ਲੱਗਾ ਹੈ ਕਿ ਉਸ ਅਕਾਲ ਪੁਰਖ ਦੀ ਪ੍ਰਾਪਤੀ ਕਿਵੇਂ ਹੋਣੀ ਹੈ, ਉਸ ਪਰਮੇਸ਼ਰ ਨੂੰ ਮਿਲਣਾ ਕਿਵੇਂ ਹੈ। ਤੇ ਧੰਨ ਗੁਰੂ ਨਾਨਕ ਸਾਹਿਬ ਕਹਿੰਦੇ ਫਿਰ ਪਤਾ ਕੀ ਲੱਗਾ? ਕਹਿੰਦਾ ਮਹਾਰਾਜ, ਇਹੀ ਆ ਕਿ ਹੰਕਾਰ ਨੂੰ ਆਪਣੇ ਮਨ ਚੋਂ ਖਤਮ ਕਰਕੇ ਉਸ ਅੱਲਾ ਨੂੰ ਹਰ ਜਗ੍ਹਾ ਮਹਿਸੂਸ ਕਰਕੇ ਤੇ ਇੱਕ ਕਰਕੇ ਜਾਣਨਾ, ਤੇ ਹਰ ਇੱਕ ਗਰੀਬ ਅਮੀਰ ਹਰ ਇੱਕ ਵਿੱਚ ਉਹਦੀ ਜੋਤ ਨੂੰ ਦੇਖਣ ਦੇ ਨਾਲ ਹੀ ਉਸ ਅਕਾਲ ਪੁਰਖ ਵਾਹਿਗੁਰੂ ਦੀ ਪ੍ਰਾਪਤੀ ਹੋਣੀ ਹੈ ਤੇ ਹੋਰ ਕਿਸੇ ਢੰਗ ਨਾਲ ਨਹੀਂ ਹੋਣੀ। ਧੰਨ ਗੁਰੂ ਨਾਨਕ ਸਾਹਿਬ ਨੇ ਕਿਹਾ ਵੀ ਠੀਕ ਹੈ ਭਾਈ, ਤੈਨੂੰ ਪਤਾ ਲੱਗਾ। ਇਹ ਤੇ ਫਿਰ ਹੋਰ ਘਟਨਾ ਵਾਪਰੀ ਜੋ ਇਸ ਤੋਂ ਅਗਲੀ ਪੌੜੀ ਦੇ ਵਿੱਚ ਦਰਜ ਹੈ ਉਹ ਘਟਨਾ। ਸਾਧ ਸੰਗਤ, ਪੀਰ ਦਸਤਗੀਰ ਨੇ ਹੋਰ ਵੀ ਸਵਾਲ ਜਿਹੜੇ ਕੀਤੇ, ਉਹਨਾਂ ਵਿੱਚੋਂ ਇੱਕ ਹੋਰ ਸਵਾਲ ਸੀ ਕਿ ਮਹਾਰਾਜ, ਤੁਸੀਂ ਪਾਵਨ ਬਾਣੀ ਦੇ ਵਿੱਚ ਕਿਹਾ ਹੈ ਕਿ ਪਤਾ ਨਹੀਂ ਕਿੰਨੇ ਕੁ ਖੰਡ ਬ੍ਰਹਮੰਡ ਪਾਤਾਲਾਂ ਪਾਤਾਲ ਲੱਖ ਆਗਾਸਾਂ ਆਗਾਸ ਓੜਕ ਓੜਕ ਭਾਲਤ ਕੇ ਵੇਦ ਕਹਿਣ ਇਕ ਬਾਤ ਸਹਸ ਅਠਾਰਾਂ ਕਹਿਣ ਕਤੇਬਾ ਅਸਲੂ ਇੱਕ ਧਾਤ ਲੇਖਾ ਹੋਏ ਤਾਂ ਲਿਖੀਐ ਲੇਖੇ ਹੋਏ ਵਿਨਾਸ਼ ਨਾਨਕ ਵੱਡਾ ਆਖੀਐ ਆਪੇ ਜਾਣੇ ਆਪ। ਧੰਨ ਗੁਰੂ ਨਾਨਕ ਸਾਹਿਬ, ਮਹਾਰਾਜ ਮੈਨੂੰ ਸ਼ੱਕ ਆ। ਮਹਾਰਾਜ ਕਹਿੰਦੇ ਦੱਸ ਭਾਈ ਕੀ ਸ਼ੱਕ ਆ? ਕਹਿੰਦਾ ਸਾਡੇ ਪੈਗੰਬਰ ਮੁਹੰਮਦ ਸਾਹਿਬ ਨੇ ਗੱਲ ਕਹੀ ਹੈ ਕਿ ਸੱਤ ਪਤਾਲ ਹਨ ਤੇ ਸੱਤ ਹੀ ਆਕਾਸ਼ ਹਨ, ਪਰ ਮਹਾਰਾਜ ਆਪ ਜੀ ਤੇ ਕਹਿੰਦੇ ਹੋ ਲੱਖਾਂ ਹੈ, ਤੇ ਪਰ ਲੱਖਾਂ ਤੋਂ ਵੀ ਕਰੋੜਾਂ ਪਤਾ ਨਹੀਂ ਗਿਣਤ ਹਨ ਬੇਅੰਤ ਹਨ, ਗਿਣੇ ਨਹੀਂ ਜਾ ਸਕਦੇ। ਤੇ ਗੁਰੂ ਨਾਨਕ ਸਾਹਿਬ ਮਹਾਰਾਜ ਮੈਨੂੰ ਇਹਦੇ ਤੇ ਵੀ ਸ਼ੱਕ ਹੁੰਦਾ ਹੈ। ਤੇ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਕਹਿੰਦੇ ਦਸਤਗੀਰ ਤੂੰ ਫਿਕਰ ਨਾ ਕਰ, ਜੇ ਤੈਨੂੰ ਵਿਖਾ ਦਈਏ ਤੇ ਤੂੰ ਸਾਨੂੰ ਮੰਨੇਗਾ? ਕਹਿੰਦਾ ਮਹਾਰਾਜ ਮੰਨ ਜਾਵਾਂਗਾ ਜੇਕਰ ਮੈਨੂੰ ਵਿਖਾ ਦਿਓ ਤਾਂ। ਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਕਹਿੰਦੇ ਤੈਨੂੰ ਨਹੀਂ ਵਿਖਾ ਸਕਦੇ। ਮਹਾਰਾਜ ਮੈਨੂੰ ਕਿਉਂ ਨਹੀਂ ਵਿਖਾ ਸਕਦੇ? ਤੇ ਗੁਰੂ ਸਾਹਿਬ ਕਹਿੰਦੇ ਪੀਰ ਦਸਤਗੀਰ ਤੇਰੇ ਵਿੱਚ ਹੰਕਾਰ ਬਹੁਤ ਭਰਿਆ ਹੋਇਆ ਹੈ, ਮੈਨੂੰ ਉਹ ਮਨੁੱਖ ਚਾਹੀਦਾ ਜਿਹਦੇ ਅੰਦਰ ਨਿਮਰਤਾ ਹੋਵੇ ਤੇ ਜਿਹਨੂੰ ਹੰਕਾਰ ਦੀ ਅਜੇ ਪਾਹ ਨਾ ਲੱਗੀ ਹੋਵੇ। ਕਹਿੰਦਾ ਮਹਾਰਾਜ ਇਹੋ ਜਿਹਾ ਮਨੁੱਖ ਕਿਹੜਾ ਹੋਏਗਾ? ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਆ ਤੇਰਾ ਪੁੱਤਰ ਲਾਗੇ ਬੈਠਾ ਹੈ, ਇਹਦੀ ਉਮਰ ਛੋਟੀ ਹੈ ਅਜੇ ਤੇ ਇਹਦੇ ਵਿੱਚ ਹਜੇ ਹੰਕਾਰ ਭਰਨਾ ਸ਼ੁਰੂ ਨਹੀਂ ਹੋਇਆ ਤੇ ਮੈਂ ਇਹਨੂੰ ਸਾਰੇ ਪਤਾਲ ਤੇ ਆਕਾਸ਼ ਵਿਖਾ ਕੇ ਲਿਆ ਸਕਦਾ। ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਗੱਲ ਸੁਣ ਕਰਕੇ ਪੀਰ ਦਸਤਗੀਰ ਕਹਿੰਦਾ ਹਾਂ ਮੇਰਾ ਪੁੱਤ ਹੈ ਤੇ ਮੈਂ ਇਹਦੇ ਤੇ ਪੂਰਨ ਵਿਸ਼ਵਾਸ ਕਰਦਾ, ਜੇ ਤੁਸੀਂ ਵਿਖਾ ਦਿਓ ਤੇ ਮਹਾਰਾਜ ਮੈਂ ਵੀ ਮੰਨ ਜਾਵਾਂਗਾ। ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਉਸ ਬੱਚੇ ਦਾ ਬਾਂਹ ਫੜੀ ਤੇ ਭਾਈ ਗੁਰਦਾਸ ਜੀ ਕਹਿੰਦੇ ਮਹਾਰਾਜ ਨੇ ਕਿਹਾ ਮੀਟ ਅੱਖਾਂ, ਤੇ ਉਹਨੇ ਅੱਖਾਂ ਮੀਟੀਆਂ। ਸਤਿਗੁਰਾਂ ਨੇ ਕਿਹਾ ਸਤ ਕਰਤਾਰ, ਤੇ ਇੱਕ ਅੱਖ ਫਰੰਕ ਵਿੱਚ ਸਗਲ ਦਿਖਾਈ। ਭਾਈ ਗੁਰਦਾਸ ਜੀ ਨੇ ਸ਼ਬਦ ਕਿਹਾ ਅੱਖ ਫਰੰਕ, ਅੱਖ ਫਰੰਕ ਮਤਲਬ ਅੱਖ ਝਪਕਣ ਦੀ ਦੇਰ ਦੇ ਵਿੱਚ ਜਿੰਨੇ ਵੀ ਆਕਾਸ਼ ਤੇ ਪਤਾਲ ਧੰਨ ਗੁਰੂ ਨਾਨਕ ਸਾਹਿਬ ਨੇ ਉਹਦੇ ਪੁੱਤਰ ਨੂੰ ਸਾਧ ਸੰਗਤ ਦਿਖਾ ਕੇ ਲੈ ਆਂਦੇ। ਤੇ ਜਦੋਂ ਦਿਖਾ ਕੇ ਲੈ ਆਂਦੇ, ਅੱਖ ਫਰੰਕ ਵਿੱਚ ਸਗਲ ਦਿਖਾਈ, ਸਾਰਾ ਕੁਝ ਦਿਖਾ ਦਿੱਤਾ, ਹਰ ਜਗ੍ਹਾ ਦੇ ਉੱਤੇ ਉਸ ਰੱਬ ਦਾ ਯਸ ਹੋ ਰਿਹਾ ਹੈ, ਲੱਖਾਂ ਬ੍ਰਹਿਮੰਡ ਹਨ, ਉੱਥੇ ਲੱਖਾਂ ਤਰ੍ਹਾਂ ਦੇ ਜੀਵ ਉਸ ਵਾਹਿਗੁਰੂ ਦਾ ਸਿਮਰਨ, ਉਹਦੀ ਬੰਦਗੀ, ਉਹਦੇ ਭਜਨ ਦੇ ਵਿੱਚ ਲੱਗੇ ਹੋਏ ਹਨ। ਤੇ ਸਾਧ ਸੰਗਤ ਸਭ ਜਗ੍ਹਾ ਤੇ ਉਹਦਾ ਯਸ ਹੋ ਰਿਹਾ। ਇਹ ਦੇਖਿਆ ਹੈ ਸਾਧ ਸੰਗਤ ਪੀਰ ਦਸਤਗੀਰ ਦੇ ਮੁੰਡੇ ਨੇ। ਤੇ ਜਦੋਂ ਵਾਪਸ ਆਏ ਤੇ ਪੀਰ ਦਾ ਮੁੰਡਾ ਕਹਿੰਦਾ ਮਹਾਰਾਜ ਕਿੰਨਾ ਕੁ ਸਮਾਂ ਬੀਤ ਗਿਆ ਆਪਾਂ ਨੂੰ ਗਿਆਂ ਨੂੰ? ਤੇ ਸਤਿਗੁਰ ਕਹਿੰਦੇ ਅਜੇ ਅੱਖ ਫਰੰਕ ਜਿੰਨਾ ਸਮਾਂ ਹੋਇਆ। ਅੱਖ ਫਰੰਕ ਭਾਵ ਅੱਖ ਝਪਕਣ ਜਿੰਨਾ ਸਮਾਂ ਹੋਇਆ। ਤੇ ਸਤਿਗੁਰ ਸੱਚੇ ਪਾਤਸ਼ਾਹ ਨੂੰ ਹੈਰਾਨ ਹੋ ਕੇ ਪੁੱਛਦਾ, ਕਹਿੰਦਾ ਮਹਾਰਾਜ ਮੈਨੂੰ ਤੇ ਇੰਜ ਲੱਗਾ ਸੀ ਪਤਾ ਨਹੀਂ ਕਿੰਨੇ ਕੁ ਸਾਲ ਆਪਾਂ ਨੂੰ ਉਹਨਾਂ ਜਗ੍ਹਾ ਦੇ ਉੱਤੇ, ਉਸ ਜਗ੍ਹਾ ਉਹਨਾਂ ਬ੍ਰਹਿਮੰਡਾਂ ਦੇ ਵਿੱਚ ਪਤਾ ਨਹੀਂ ਕਿੰਨਾ ਕੁ ਸਮਾਂ ਬਤੀਤ ਹੋ ਗਿਆ। ਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਕਿਹਾ ਭਾਈ ਇਹ ਉਸ ਅਕਾਲ ਪੁਰਖ ਦੀ ਕਰਾਮਾਤ ਹੈ, ਇਹ ਜ਼ਾਹਰ ਕਲਾ ਧੰਨ ਗੁਰੂ ਨਾਨਕ ਸਾਹਿਬ ਨੇ ਕਰ ਕਰਕੇ ਦਿਖਾਈ। ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਇੱਥੋਂ ਤੱਕ ਤੁਰ ਦਰਗਾਹੋਂ ਕੜਾਹੀ ਲੈ ਕਰਕੇ ਉਹਦੀ ਦੇਗ ਵੀ ਇਸ ਪੁੱਤਰ ਨੂੰ, ਉਹਦੇ ਦਸਤਗੀਰ ਦੇ ਨੂੰ ਸਾਧ ਸੰਗਤ ਛਕਾ ਕਰਕੇ ਲਿਆਂਦੀ ਬ੍ਰਹਿਮੰਡ ਦੇ ਵਿੱਚੋਂ। ਇਸ ਜਗ੍ਹਾ ਦੇ ਉੱਤੇ ਸਾਧ ਸੰਗਤ ਸਾਧ ਸੰਗਤ ਹੋ ਰਿਹਾ ਸੀ, ਉਸ ਜਗ੍ਹਾ ਦੇ ਉੱਤੇ ਸੰਗਤ ਬੈਠੀ ਹਰ ਜਸ ਕਰ ਰਹੀ ਤੇ ਸਾਧ ਸੰਗਤ ਭੋਗ ਪਿਆ, ਸਮਾਪਤੀ ਹੋਈ ਤੇ ਉਹਨਾਂ ਕੜਾਹ ਪ੍ਰਸਾਦ ਦੀ ਦੇਗ ਵਰਤਾਈ ਤੇ ਉਹ ਕੜਾਹ ਪ੍ਰਸਾਦ ਦੀ ਦੇਗ ਜਿਹੜੀ ਸੀ ਇਸ ਬੱਚੇ ਨੇ ਖਾਧੀ ਤੇ ਆਣ ਕੇ ਆਪਣੇ ਪਿਓ ਨੂੰ ਸਾਰੀ ਘਟਨਾ ਨੇ ਵਿਸਥਾਰ ਸਹਿਤ ਸੁਣਾਈ। ਉਸ ਸਮੇਂ ਫਿਰ ਪੀਰ ਦਸਤਗੀਰ ਕਹਿੰਦਾ ਹਾਂ ਮਹਾਰਾਜ ਮੈਨੂੰ ਆਪਣੇ ਪੁੱਤਰ ਤੇ ਭਰੋਸਾ ਹੈ ਤੇ ਮੈਨੂੰ ਤੁਹਾਡੇ ਤੇ ਵੀ ਭਰੋਸਾ ਹੈ ਕਿ ਉਹ ਅਕਾਲ ਪੁਰਖ ਵਾਹਿਗੁਰੂ ਬੜਾ ਬੇਅੰਤ ਹੈ, ਲੱਖਾਂ ਆਕਾਸ਼ਾਂ ਤੇ ਕਰੋੜਾਂ ਪਤਾਲਾਂ ਦਾ ਉਹ ਸਿਰਜਣਹਾਰ ਹੈ ਤੇ ਬੇਅੰਤ ਹੀ ਅਗੰਮ ਹੀ ਉਹਦੀ ਕੁਦਰਤ ਹੈ। ਤੇ ਮਹਾਰਾਜ ਸੱਚੇ ਪਾਤਸ਼ਾਹ ਮੈਂ ਤੁਹਾਡੇ ਤੋਂ ਬਲਿਹਾਰਨੇ ਜਾਂਦਾ। ਸਤਿਗੁਰਾਂ ਨੇ ਸਾਧ ਸੰਗਤ ਇਸ ਪ੍ਰਕਾਰ ਬਗਦਾਦ ਸ਼ਹਿਰ ਦੇ ਇਸ ਰਹਿਣ ਵਾਲੇ ਪੀਰ ਦਸਤਗੀਰ ਤੇ ਸਮੁੱਚੇ ਬਗਦਾਦ ਸ਼ਹਿਰ ਨੂੰ ਸਾਧ ਸੰਗਤ ਉਸ ਵਾਹਿਗੁਰੂ ਦੇ ਨਾਮ ਦੀ ਚਿਣਗ ਲਾਈ।
ਉਹਦੀ ਭਜਨ ਬੰਦਗੀ ਦੀ ਚਿਣਗ ਲਾਈ। ਜਿਹੜੇ ਪੀਰ ਦਸਤਗੀਰ ਨੇ ਇਹ ਐਲਾਨ ਕੀਤਾ ਸੀ ਕਿ ਭਾਈ ਇਸ ਜਗ੍ਹਾ ਦੇ ਉੱਤੇ ਕੋਈ ਗੀਤ ਸੰਗੀਤ ਨਹੀਂ ਕਰ ਸਕਦਾ, ਤੇ ਧੰਨ ਗੁਰੂ ਨਾਨਕ ਸਾਹਿਬ ਦੀ ਕਿਰਪਾ ਦੇ ਨਾਲ ਪੀਰ ਦਸਤਗੀਰ ਨੇ ਕਿਹਾ ਕਿ ਹੁਣ ਇਹ ਤੇ ਸਾਰੇ ਹੀ ਕੀਰਤਨ ਕਰਿਆ ਕਰਨਗੇ, ਸਾਰੇ ਉਸ ਵਾਹਿਗੁਰੂ ਦਾ ਭਜਨ, ਉਹਦੀ ਬੰਦਗੀ ਕਰਿਆ ਕਰਨਗੇ। ਤੇ ਸਾਧ ਸੰਗਤ, ਬਗਦਾਦ ਸ਼ਹਿਰ ਦੇ ਵਿੱਚ ਉਸ ਅਕਾਲ ਪੁਰਖ ਦਾ ਬੋਲਬਾਲਾ, ਉਸ ਅੱਲਾ ਦਾ, ਉਸ ਵਾਹਿਗੁਰੂ ਦਾ, ਉਸ ਇੱਕ ਓੰਕਾਰ ਦਾ ਬੋਲਬਾਲਾ ਧੰਨ ਗੁਰੂ ਨਾਨਕ ਸਾਹਿਬ ਨੇ ਕੀਤਾ। ਰਹੋ ਵਿਚਾਰ, ਸਮੇਂ ਦੀ ਸਮਾਪਤੀ ਹੈ। ਸਾਧ ਸੰਗਤ, ਬਗਦਾਦ ਦੀ ਘਟਨਾ ਦਾ ਜ਼ਿਕਰ, ਕਿਉਂਕਿ ਭਾਈ ਸਾਹਿਬ ਉਹਨਾਂ ਕੀਰਤਨ ਰੂਪ ਦੇ ਵਿੱਚ ਆਪ ਜੀ ਨੂੰ ਪੌੜੀ ਸਰਵਣ ਕਰਾਈ ਸੀ, ਦਾਸ ਨੇ ਇਤਿਹਾਸ ਦੇ ਨਾਲ ਆਰੰਭਤਾ ਕਰਨੀ ਸੀ। ਮੈਂ ਕਿਹਾ ਸੱਚ ਚਲੋ ਹੁਣ ਜੇ ਪੌੜੀ ਦੀ ਆਰੰਭਤਾ ਹੋ ਹੀ ਗਈ ਹੈ ਤੇ ਫਿਰ ਕਿਉਂ ਨਾ ਉਹ ਬਗਦਾਦ ਦਾ ਘਟਨਾਕ੍ਰਮ ਸਾਰਾ ਆਪ ਜੀ ਨੂੰ ਸੁਣਾਇਆ ਜਾਵੇ। ਸੋ ਦਾਸ ਨੇ ਆਪ ਜੀ ਨੂੰ ਇਹ ਸਮੁੱਚਾ ਜਿਹੜਾ ਇਤਿਹਾਸ ਸਰਵਣ ਕਰਵਾਇਆ ਹੈ। ਸਮੇਂ ਦੀ ਸਮਾਪਤੀ ਹੈ ਸਾਧ ਸੰਗਤ, ਹੁਣ ਸਮਾਪਤੀ ਉਪਰੰਤ ਅਰਦਾਸ ਹੋਏਗੀ। ਆਪ ਸਭਨਾਂ ਨੇ ਹਾਜ਼ਰੀ ਪ੍ਰਵਾਨ ਕਰਨੀ, ਇੰਨੀਆਂ ਕੁ ਬੇਨਤੀਆਂ ਪ੍ਰਵਾਨ। ਬੁਲਾਓ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ।